ਸਤਿ ਸ਼੍ਰੀ ਅਕਾਲ, Great Punjab TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅ- ਅੱਜ ਅਸੀਂ ਲੁਧਿਆਣਾ ਸ਼ਹਿਰ ਦੇ ਜਗਰਾਉਂ ਪੁਲ ਤੇ ਖੜੇ ਹਾਂ, ਜਿੱਥੇ ਕਿ ਸ਼ਿਵ ਸੈਨਾ ਆਗੂ ਸਾਰੇ ਇਕੱਠੇ ਹੋਏ ਨੇ ਤੇ ਇੱਕ ਫਿਲਮ ਆ ਰਹੀ ਹੈ ਸ਼ਾਹਕੋਟ ਗੁਰੂ ਰੰਧਾਵਾ ਦੀ, ਉਹਦਾ ਜੰਮ ਕੇ ਵਿਰੋਧ ਕੀਤਾ ਜਾ ਰਿਹਾ। ਕੀ ਵਜ੍ਹਾ ਹੈ? ਗੱਲਬਾਤ ਕਰਦੇ ਹਾਂ। Amit Arora ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਦਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ ਜੀ।
ਕੀ ਕਾਰਨ ਹੈ ਤੁਸੀਂ ਇੱਥੇ ਪਹੁੰਚੇ ਹੋ, ਇਹਨਾਂ ਦੇ ਪੋਸਟਰਸ ਨੂੰ ਅੱਗ ਲਗਾਈ ਜਾ ਰਹੀ, ਪੈਰਾਂ ਥੱਲੇ ਮਧੋਲ ਰਹੇ ਹੋ, ਕੀ ਵਜ੍ਹਾ?
ਸਾਰਿਆਂ ਨਾਲੋਂ ਪਹਿਲਾਂ ਜੀ, ਜਿਹੜਾ ਗੁਰੂ ਰੰਧਾਵਾ ਦਾ ਪਾਕਿਸਤਾਨ ਪ੍ਰਤੀ ਪ੍ਰੇਮ ਜਾਗ ਰਿਹਾ ਵੈ, ਮੈਂ ਕਹਿੰਦਾ ਇਹਨੂੰ ਪਾਕਿਸਤਾਨ ਹੀ ਚਲਾ ਜਾਣਾ ਚਾਹੀਦਾ ਵੈ, ਕਿਉਂਕਿ ਇਹ ਲੋਕ ਜਿਹੜੇ ਹੈਗੇ ਨੇ ਪੰਜਾਬ ਦੇ ਵਿੱਚ ਕਲਾਕਾਰ ਦੇ ਨਾਮ ਤੇ ਕਲੰਕ ਨੇ। ਅਸੀਂ ਇਹਦੀ ਫਿਲਮ ਦਾ ਪੂਰੇ ਸ਼ਿਵ ਸੈਨਿਕ ਪੂਰੇ ਆਲ ਪੰਜਾਬ 'ਚ, ਆਲ ਵਰਲਡ 'ਚ ਬਾਈਕਾਟ ਕਰਾਵਾਂਗੇ। ਅਸੀਂ ਇਹਦੀ ਫਿਲਮ ਬਿਲਕੁਲ ਨਹੀਂ ਚੱਲਣ ਦੇਣੀ, ਕਿਉਂਕਿ ਇਹ ਲੋਕ ਉਹ ਸ਼ਖਸ ਨੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ। ਦੇਖੋ, ਇਹਨਾਂ ਦੇ ਅੰਦਰ ਮੈਂ ਨਹੀਂ ਜਾਣਦਾ ਕਿ ਕਿਹੜੀ ਭਾਵਨਾ ਵੈ। ਸਾਡੇ ਸੈਨਿਕ ਬੈਠੇ ਨੇ, ਦੇਖੋ ਸਾਡੇ ਫੌਜੀ ਸਾਡੀ ਸੁਰੱਖਿਆ ਲਈ ਬਾਰਡਰਾਂ ਦੇ ਉੱਪਰ ਬੈਠੇ ਨੇ, ਸਾਡੀ ਚੌਵੀ ਘੰਟੇ ਸਾਡੀ ਸੁਰੱਖਿਆ ਕਰਦੇ ਆ। ਚਾਹੇ ਤੁਸੀਂ ਵੀ ਹੋ, ਚਾਹੇ ਮੈਂ ਵੀ ਹਾਂ, ਸਾਡੇ ਪੰਜਾਬ ਦੀ ਜਨਤਾ ਵੀ ਹੈ ਕਿੰਨੀ ਸੇਫ ਹੈ। ਪਰ ਇਹ ਲੋਕ ਕੁਛ ਹੈਗੇ ਨੇ ਸ਼ਰਾਰਤੀ ਅਨਸਰ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ। ਇਹਨਾਂ ਦੀ ਭਾਵਨਾ ਪਤਾ ਨਹੀਂ ਕੀ ਹੈ ਜਿਹੜੇ ਪੰਜਾਬ ਦੇ ਪ੍ਰਤੀ, ਮੈਂ ਨਹੀਂ ਹਿੰਦੁਸਤਾਨ ਦੇ ਪ੍ਰਤੀ ਮੈਂ ਨਹੀਂ ਜਾਣਦਾ, ਪਰ ਮੈਨੂੰ ਇਹ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਇਹਦਾ ਡੀਐਨਏ ਟੈਸਟ ਕੀਤਾ ਜਾਵੇ, ਕਿਉਂਕਿ
ਜਦੋਂ ਜਦੋਂ ਅਰੋੜਾ ਸਾਹਿਬ, ਜਦੋਂ ਤੁਸੀਂ ਕੰਗਣਾ ਰਣੌਤ ਦੀ ਫਿਲਮ ਦਾ ਅ, ਸਮਰਥਨ ਕੀਤਾ ਸੀ, ਉਦੋਂ ਨਹੀਂ ਲੋਕਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਸੀ?
ਕੰਗਨਾ ਦੀ ਫਿਲਮ ਹਜੇ ਆਣੀ ਹੈ, ਦੇਸ਼ ਭਗਤੀ ਦੀ ਫਿਲਮ ਹੈ ਔਰ ਅਸੀਂ ਉਹਦਾ ਸਮਰਥਨ ਕਰਦੇ ਹਾਂ ਔਰ ਗੁਰੂ ਰੰਧਾਵਾ ਦੀ ਫਿਲਮ ਦਾ ਅਸੀਂ ਬਾਈਕਾਟ ਕਰਦੇ ਹਾਂ, ਕਿਉਂਕਿ ਇਹ ਜਿਹੜਾ ਇਹਦਾ ਜਿਹੜਾ ਪ੍ਰੇਮ ਜਾਂ ਜਿਹੜਾ ਜਾਗਿਆ ਹੋਇਆ ਪਾਕਿਸਤਾਨ ਦੇ ਪ੍ਰਤੀ, ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਅਸੀਂ ਹਿੰਦੁਸਤਾਨੀ ਹਾਂ, ਸਾਡੇ ਅੰਦਰ ਹਿੰਦੁਸਤਾਨ ਦਾ ਖੂਨ ਹੈ। ਜਦ ਤੱਕ ਅਸੀਂ ਹਿੰਦੁਸਤਾਨੀ ਹਾਂ, ਜਦ ਤੱਕ ਪੰਜਾਬੀ ਹਿੰਦੁਸਤਾਨੀ ਅਸੀਂ ਅਸੀਂ ਬਿਲਕੁਲ ਇਹਦੀ ਫਿਲਮ ਪੰਜਾਬ ਦੇ ਵਿੱਚ ਨਹੀਂ, ਪੂਰੇ ਮੈਂ ਕਹਿੰਦਾ ਭਾਰਤ ਦੇ ਫਿਲਮ ਨਹੀਂ ਚੱਲਣ ਦੇਣੀ ਔਰ ਬਹੁਤ ਜਲਦ ਇੱਥੇ ਦੇਸ਼ ਧਰੋਹ ਦਾ ਮੁਕੱਦਮਾ ਵੀ ਦਰਜ ਕਰਾਵਾਂਗੇ।
ਲੱਗਦਾ ਨਹੀਂ ਕਿਤੇ ਵੰਡੀਆਂ ਪਾਉਣ ਚ ਸਭ ਤੋਂ ਅੱਗੇ ਸ਼ਿਵ ਸੈਨਾ ਆਗੂ ਨੇ?
ਇਹ 'ਚ ਕਿਹੜੀ ਵੰਡੀ ਦੀ ਗੱਲ ਹੋ ਗਈ?
ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੀ ਗੱਲਾਂ ਤਾਂ ਤੁਸੀਂ ਕਰ ਰਹੇ ਹੋ।
ਮੈਂ ਮੇਰੇ ਅੰਦਰ ਹਿੰਦੁਸਤਾਨ ਦਾ ਖੂਨ ਹੈ, ਮੈਂ ਭਾਰਤੀ ਹਾਂ, ਮੈਂ ਹਿੰਦੁਸਤਾਨ ਜਿੰਦਾਬਾਦ ਕਹੂੰਗਾ, ਮੈਂ ਪਾਕਿਸਤਾਨ ਮੁਰਦਾਬਾਦ ਕਹੂੰਗਾ। ਮੈਂ ਪੰਜ- ਆਪਣੇ ਪੰਜਾਬ ਦੇ ਵਿੱਚ
ਪਾਕਿਸਤਾਨ ਤੋਂ ਆਉਣ ਪਾਕਿਸਤਾਨ ਤੋਂ ਆਉਣ ਵਾਲੀ ਹਰ ਚੀਜ਼ ਨੂੰ ਬੈਨ ਕਰਾਓ ਫਿਰ।
ਮੈਂ ਆਪਣੇ ਪੰਜਾਬ 'ਚ, ਮੈਂ ਹਿੰਦੁਸਤਾਨ 'ਚ ਪਾਕਿਸਤਾਨ ਦੀ ਫਿਲਮ ਨਹੀਂ ਲੱਗਣ ਦੇਣੀ ਔਰ ਬਿਲਕੁਲ ਬਾਈਕਾਟ ਕਰਾਵਾਂਗੇ ਔਰ ਅਸੀਂ ਫਿਲਮ ਬਿਲਕੁਲ ਨਹੀਂ ਚੱਲਣ ਦੇਣੀ ਗੁਰੂ ਰੰਧਾਵਾ ਦੀ।
ਜਿਹੜੀਆਂ ਚੀਜ਼ਾਂ ਪਾਕਿਸਤਾਨ ਤੋਂ ਆਉਂਦੀਆਂ ਫਿਰ ਬੈਨ ਕਰਾਓ ਨਾ ਉਹਨਾਂ ਨੂੰ ਵੀ।
ਬਿਲਕੁਲ ਜੀ ਬਿਲਕੁਲ, ਸਰਕਾਰ ਨੂੰ ਮੈਮੋਰੰਡਮ ਭੇਜਾਂਗੇ। ਅਸੀਂ ਪਾਕਿਸਤਾਨ ਸਾਡਾ ਨਾਲ ਪਾਕਿਸਤਾਨ ਨਾਲ ਸਾਡਾ ਕੋਈ ਮੋਹ ਨਹੀਂ ਹੈ। ਅਸੀਂ ਪਾਕਿਸਤਾਨ ਬਿਲਕੁਲ ਅਸੀਂ ਪਾਕਿਸਤਾਨ ਮੁਰਦਾਬਾਦ ਕਹਿੰਦੇ ਹਾਂ। ਅਸੀਂ ਪਾਕਿਸਤਾਨ ਦੀ ਫਿਲਮ ਜਿਹੜੇ ਪਾਕਿਸਤਾਨ ਪ੍ਰਤੀ ਜਿਹੜੇ ਗੁਰੂ ਰੰਧਾਵਾ ਦੀ ਫਿਲਮ ਹੈ, ਗੁਰੂ ਰੰਧਾਵਾ ਦੇ ਮੈਂ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ ਵਾਂ ਕਿ ਮੇਰੇ ਸ਼ਿਵ ਸੈਨਿਕ ਇਹਦਾ ਕੋਈ ਸ਼ੋਅ ਨਹੀਂ ਚੱਲਣ ਦੇਣਗੇ ਪੰਜਾਬ ਦੇ ਵਿੱਚ ਔਰ ਗੁਰੂ ਰੰਧਾਵਾ ਦਾ ਮੂੰਹ ਵੀ ਕਾਲਾ ਕੀਤਾ ਜਾਊਗਾ।
ਪਾਕਿਸਤਾਨ ਦੇ ਵਿੱਚ ਹੀ ਗੁ- ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਵੀ ਹੈ, ਫਿਰ ਤੁਸੀਂ ਕੀ ਕਹੋਗੇ? ਉਹਨਾਂ ਦਾ ਵੀ ਬਾਈਕਾਟ ਕਰੋਗੇ?
ਮੇਰੀ ਗੱਲ ਸੁਣੋ, ਸ਼ਰਧਾ ਭਾਵ ਨਾਲ ਬਿਲਕੁਲ ਜਿਹੜੇ ਸਾਡੇ ਜਾਂਦੇ ਨੇ, ਉਹ ਸਾਡਾ ਗੁਰੂ ਦਾ ਘਰ ਹੈ, ਠੀਕ ਹੈ ਨਾ ਜੀ? ਤੁਹਾਡਾ ਵੀ ਗੁਰੂ ਘਰ ਹੈ, ਸਾਡਾ ਵੀ ਗੁਰੂ ਘਰ ਹੈ। ਉੱਥੇ ਆਲ ਵਰਲਡ ਨਤਮਸਤਕ ਹੁੰਦਾ ਹੈ। ਉਹ ਚੀਜ਼ ਨਾਲ ਤੁਸੀਂ ਇਹ ਚੀਜ਼ਾਂ ਨੂੰ ਕਰਵਾਇਆ ਕਰੋ। ਇਹ ਫਿਲਮ ਦੇ ਬਾਰੇ ਕਹਿ ਰਿਹਾ ਵਾਂ ਕਿ ਇਹ ਫਿਲਮ ਦੇ ਵਿੱਚ ਗੁਰੂ ਰੰਧਾਵਾ ਦੀ ਜਿਹੜੀ ਸੋਚ ਹੈ ਉਹਦਾ ਪਤਾ ਲੱਗੇ ਕਿ ਇਹਦਾ ਡੀਐਨਏ ਟੈਸਟ ਕਰਾਇਆ ਜਾਵੇ ਕਿ ਇਹਦੀ ਸੋਚ ਕੀ ਹੈ। ਇਹਨੂੰ ਆਪਣੀ ਫਿਲਮ ਤੇ ਚਲਾਣੀ ਹੈ ਤੇ ਪਾਕਿਸਤਾਨ ਜਾ ਕੇ ਚਲਾਵੇ, ਸਾਡੇ ਹਿੰਦੁਸਤਾਨ 'ਚ ਬਾਈਕਾਟ, ਸਾਡੇ ਪੰਜਾਬ 'ਚ ਬਾਈਕਾਟ। ਅਸੀਂ ਫਿਲਮ
ਤੁਸੀਂ ਕੌਣ ਹੁੰਦੇ ਹੋ ਬਾਈਕਾਟ ਕਰਨ ਵਾਲੇ, ਪਹਿਲੇ ਇਹ ਦੱਸੋ।
ਆ, ਸਾਨੂੰ ਦੱਸਣ ਦੀ ਲੋੜ ਨਹੀਂ ਆ ਅਸੀਂ ਕੌਣ ਆ, ਸਾਨੂੰ ਜਨਤਾ ਪਿਆਰ ਕਰਦੀ ਹੈ।
ਕਮੈਂਟਾਂ 'ਚ ਦੇਖ ਲਿਆ ਕਰੋ ਪਿਆਰ।
ਬਿਲਕੁਲ ਬਿਲਕੁਲ, ਉਹ ਸਾਨੂੰ ਪਤਾ ਵੀ ਹੈ।
ਕਮੈਂਟਾਂ 'ਚ ਪਿਆਰ ਦੇਖਿਆ।
ਇਹ ਸਾਨੂੰ ਉਹ ਸਾਨੂੰ
ਤੁਸੀਂ ਪੜ੍ਹਿਆ, ਕਮੈਂਟਾਂ ਲਈ।
ਸਾਰਿਆਂ ਵਾਸਤੇ ਹੀ ਰੱਖਿਆ ਸਾਰੇ ਪੜ੍ਹਦੇ ਆ, ਤੁਸੀਂ ਵੀ ਪੜ੍ਹਦੇ ਹੋ।
ਸਾਨੂੰ ਪਤਾ।
ਤੁਹਾਡੀ ਮੈਂ ਤੁਹਾਡੀ ਗੱਲ ਸੁਣਦਾ ਪਿਆ ਸੀ, ਤੁਸੀਂ ਕਹਿ ਰਹੇ ਪਾਕਿਸਤਾਨ ਦੀ ਖ- ਚੀਜ਼ ਖਰੀਦੇ। ਪਾਕਿਸਤਾਨ ਕੌਣ ਹੁੰਦਾ? ਜਿੰਨਾ ਕੋਲ ਸਿਰ ਲੁਕਾਉਣ ਲਈ ਛੱਤ ਨਹੀਂ ਸੀ, ਹਿੰਦੁਸਤਾਨ ਨੇ ਅਹਿਸਾਨ ਕੀਤਾ। ਉਹ ਮੁਲਕ ਸਾਨੂੰ ਕੁਝ ਦਊਗਾ? ਜਿਹੜਾ ਮੁਲਕ ਸਾਡੇ ਟੁਕੜਿਆਂ ਤੇ ਪਲ ਰਿਹਾ, ਉਹ ਮੁਲਕ ਸਾਨੂੰ ਕੁਝ ਦਊਗਾ?
ਜਦੋਂ ਕੰਗਣਾ ਦੀ ਗੱਲ ਆਈ ਸੀ ਉਦੋਂ ਫਿਰ ਤੁਸੀਂ ਸਮਰਥਨ ਕਰਦੇ?
ਕਿਹਦੀ ਗੱਲ ਆਈ ਸੀ?
ਕੰਗਣਾ ਰਣੌਤ ਦੀ ਗੱਲ ਅੱਜ ਉਹਨਾਂ ਮਾਫੀ ਮੰਗ ਰਹੀ ਹੈ, ਸਾਰੇ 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 ਮਾਫੀ ਮੰਗ ਰਹੀ, ਫਿਰ ਕੀ ਕਹੋਗੇ?
ਅੱਜ ਵੀ ਸਮਰਥਨ ਕਰਦਾ। ਉਹ ਮੈਡਮ, ਇੱਕ ਗੱਲ ਸੁਣੋ, ਅਰਦਾਸ ਮੂਵੀ ਆਈ ਗਿੱਪੀ ਗਰੇਵਾਲ ਦੀ, ਉੱਥੇ ਥੀਏਟਰ 'ਚ ਸ਼ਰੇਆਮ ਤਖਤ ਸ੍ਰੀ ਹਜੂਰ ਸਾਹਿਬ 'ਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਦਿਖਾਇਆ ਗਿਆ ਵਾ। ਮੂਵੀ ਚੱਲ ਰਹੀ, ਵਿੱਚ ਅਰਦਾਸ ਚੱਲ ਰਹੀ ਆ, ਮੂਰਖ ਲੋਕ ਹੀ ਸਿਰ ਤੋਂ ਨੰਗੇ ਅਰਦਾਸ 'ਚ ਐਂ ਖੜੇ ਹੋ ਰਹੇ ਆ, ਜਿਵੇਂ ਬੜਾ ਸਨਮਾਨ ਦੇ ਰਿਹਾ। ਜਦੋਂ ਅਰਦਾਸ ਹੁੰਦੀ ਹੈ ਨਾ ਗੁਰੂ ਘਰ 'ਚ, ਪੈਰਾਂ ਤੋਂ ਨੰਗੇ ਤੇ ਸਿਰ ਢੱਕਿਆ ਹੋਣਾ ਚਾਹੀਦਾ ਵਾ। ਥੀਏਟਰਾਂ 'ਚ ਤੁਸੀਂ ਵੀ ਭਲੀ ਭਾਂਤੀ ਜਾਣਦੇ ਹੋ ਕਿ ਥੀਏਟਰਾਂ 'ਚ ਲੋਕ ਕਿਵੇਂ ਜਾਂਦੇ ਆ ਮੂਵੀ ਦੇਖਣ, ਸ਼ਰਾਬਾਂ ਪੀ ਕੇ। ਕਿਆ ਐਸਜੀਪੀ ਨੂੰ ਉਹ ਚੀਜ਼ ਨਹੀਂ ਨਜ਼ਰ ਆਉਂਦੀ? ਐਸਜੀਪੀ ਨੇ ਇਹੋ ਜੀ ਕਿਹੜੀ ਪੱਟੀ ਆਪਣੇ ਅੱਖਾਂ ਤੇ ਬੰਨ ਲਈ ਆ, ਜਿਹੜਾ ਅਰਦਾਸ ਮੂਵੀ 'ਚ ਸ਼ਰੇਆਮ ਸਿੱਖ ਸਮਾਜ ਦੀ ਬੇਅਦਬੀ ਹੋਈ, ਉਹ ਐਸਜੀਪੀ ਨੂੰ ਨਜ਼ਰ ਨਹੀਂ ਆਈ?
ਇਸ ਫਿਲਮ ਦੇ ਵਿੱਚ ਅ, ਜਿਹੜੇ ਬ- ਵਿਰੋਧ ਕਰ ਰਹੇ ਉਹਦਾ ਕੀ ਖਾਸ ਕਾਰਨ ਹੈ?
ਇਹਦਾ ਖਾਸ ਕਾਰਨ ਇਹ ਹੈ, ਜਿਸ ਮੂਵੀ 'ਚ ਹਿੰਦੁਸਤਾਨ ਮੁਰਦਾਬਾਦ ਦੇ ਨਾਰੇ ਲੱਗਣਗੇ, ਉਹ ਮੂਵੀ ਅਸੀਂ ਪੰਜਾਬ 'ਚ ਚੱਲਣ ਨਹੀਂ ਦਾਂਗੇ। ਉਹ ਮੂਵੀ ਅਸੀਂ ਚੱਲਣ ਨਹੀਂ ਦਾਂਗੇ ਪੰਜਾਬ 'ਚ। ਜਿਹੜੀ ਮੂਵੀ ਪੰਜਾਬ 'ਚ ਚੱਲ ਕੇ ਤੇ ਪੰਜਾਬ ਵਿਰੋਧੀ ਨਾਰੇ ਲਾ ਰਹੀ ਆ, ਉਹ ਮੂਵੀ ਅਸੀਂ ਆਪਣੇ ਮੁਲਕ 'ਚ, ਆਪਣੇ ਦੇਸ਼ 'ਚ ਚੱਲਣ ਨਹੀਂ ਦਾਂਗੇ।
ਲੱਗਦਾ ਨਹੀਂ ਕਿਤੇ ਨਾ ਕਿਤੇ ਪਾੜ ਪਾਣ ਚ ਇਹ ਸਭ ਤੋਂ ਚੀਜ਼ ਅੱਗੇ ਆਂਦੀ ਹੈ, ਹਿੰਦੁਸਤਾਨ ਮੁਰਦਾਬਾਦ ਪੰਦਾ ਜਿਹੜਾ ਬੋਲਦੇ ਹੋ?
ਪਾੜ ਪਾੜ ਉਸ ਵੇਲੇ ਨਹੀਂ ਪੈਂਦਾ ਜਦੋਂ ਪਾਕਿਸਤਾਨ 'ਚ ਮੰਦਿਰ ਤੋੜੇ ਜਾਂਦੇ ਨੇ। ਪਾੜ ਉਦੋਂ ਨਹੀਂ ਪੈਂਦਾ ਜਦੋਂ ਪ- ਪਾਕਿਸਤਾਨ 'ਚ ਗੁਰਦੁਆਰੇ ਤੋੜੇ ਜਾਂਦੇ ਨੇ। ਇਹਨਾਂ ਨੂੰ ਪਿਆਰ ਜ਼ਿਆਦਾ ਜਾਗਿਆ ਰੰਧਾਵਾ ਜੀ ਨੂੰ, ਰੰਧਾਵਾ ਜੀ ਨੂੰ ਪਿਆਰ ਜਾਗਿਆ, ਪਾਕਿਸਤਾਨ ਲੈ ਜਾਣ ਆਪਣਾ ਬੋਰੀਆ ਬਿਸਤਰਾ ਚੱਕ ਕੇ।
ਉਹ ਬਹੁਤ ਵਧੀਆ ਕਲਾਕਾਰ ਨੇ, ਗਾਉਂਦੇ ਬਹੁਤ ਵਧੀਆ ਨੇ, ਫਿਲਮ ਦੀ ਮੰਗ ਹੋ ਸਕਦੀ ਹੈ।
ਅੱਛਾ, ਫਿਲਮ ਦੀ ਮੰਗ ਹੋ ਸਕਦੀ, ਆਪਣੇ ਫਾਇਦੇ ਲਈ ਜੋ ਮਰਜ਼ੀ ਕਰ ਦਿਓ।
ਉਹਨਾਂ ਨੇ ਆਪਣਾ ਫਾਇਦਾ ਕੀ ਦੇਖਿਆ?
ਮੈਂ ਤਾਂ ਪਹਿਲਾਂ ਹੀ ਕਹਿੰਦਾ ਪਿਆ, ਐਕਟਰ ਨੇ, ਪ੍ਰੋਡਿਊਸਰ ਨੇ ਆਪਣੇ ਪੈਸੇ ਲਈ ਉਹਨਾਂ ਵੱਲੋਂ ਚਾਹੇ ਹਿੰਦੂਆਂ ਦੇ ਮੁੰਡੇ ਮਰ ਜਾਣ, ਚਾਹੇ ਸਿੱਖਾਂ ਦੇ ਮੁੰਡੇ ਮਰ ਜਾਣ, ਉਹਨਾਂ ਨੂੰ ਕੋਈ ਲੈਣ ਦੇਣ ਨਹੀਂ। ਉਹਨਾਂ ਨੂੰ ਸਿਰਫ ਪ੍ਰੋਫਿਟ ਚਾਹੀਦਾ, ਪੈਸਾ ਕਮਾਉਣਾ, ਜਿੱਥੋਂ ਮਰਜ਼ੀ ਪੈਸਾ ਆਉਣਾ ਚਾਹੀਦਾ।
ਨਹੀਂ, ਪੰਜਾਬੀ ਕਈ ਆਰਟਿਸਟ ਨੇ ਜਿਹੜੇ ਪਾਕਿਸਤਾਨੀ ਕਿਰਦਾਰ ਨਿਭਾ ਰਹੇ ਨੇ, ਫਿਰ ਤਾਂ ਤੁਹਾਨੂੰ ਉਹਨਾਂ ਤੋਂ ਵੀ ਪ੍ਰੋਬਲਮ ਹੋਏਗੀ।
ਬਿਲਕੁਲ ਸਾਫ਼ ਕਹਿੰਦੇ, ਜਿਸ ਫਿਲਮ ਦੇ ਵਿੱਚ ਹਿੰਦੁਸਤਾਨ ਜਿੰਦਾਬਾਦ, ਪਾਕ- ਪਾਕਿਸਤਾਨ ਜਿੰਦਾਬਾਦ, ਹਿੰਦੁਸਤਾਨ ਮੁਰਦਾਬਾਦ ਦਿਖਾਇਆ ਜਾਂਦਾ, ਬਿਲਕੁਲ ਪ੍ਰੋਬਲਮ ਹੋਏਗੀ। ਮੈਂ ਤਾਂ ਇਹ ਕਹਿਣਾ ਚਾਹੁੰਦਾ ਗੁਰੂ ਰੰਧਾਵਾ ਤੇ ਪ- ਬਾਕੀ ਫਿਲਮ ਐਕਟਰਾਂ ਨੂੰ ਵੀ ਤੁਸੀਂ ਇਹਨਾਂ ਮੁੱਦਿਆਂ ਤੇ ਵੀ ਦਿਖਾਓ, ਸਾਡੀ ਤੇਰਾਂ ਪਰਸੈਂਟ ਆਬਾਦੀ ਕਿੱਥੇ ਗਈ? ਸਾਡੇ ਜਿਹੜੇ ਗੁਰੂ ਘਰ ਤੋੜੇ ਜਾਂਦੇ ਨੇ ਜਾਂ ਮੰਦਿਰ ਤੋੜੇ ਜਾਂਦੇ ਨੇ, ਉਹਨਾਂ ਤੇ ਵੀ ਫਿਲਮ ਬਣਾਓ। ਇਹ ਵੀ ਦਿਖਾਓ ਵੀ ਜਿਹੜੀ ਸਾਡੀਆਂ ਕੁੜੀਆਂ ਸੀਗੀਆਂ, ਜਿਹੜੀ ਜਿਨ੍ਹਾਂ ਜ਼ਬਰਦਸਤੀ ਧਰਮ ਪਰਿਵਰਤਨ ਕਰਕੇ ਵਿਆਹ ਕਰਾਏ ਗਏ ਨੇ, ਮੁਸਲਮਾਨ ਬਣਾਇਆ ਗਿਆ, ਉਹ ਕੁੜੀਆਂ ਦੇ ਹਾਲਾਤ ਕੀ ਨੇ ਉਹ ਦਿਖਾਓ। ਇਹ ਦਿਖਾਓ ਵੀ ਪਾਕਿਸਤਾਨ ਦੇ ਸ਼ਹਿਰ ਉੱਤੇ ਪੰਜਾਬ 'ਚ ਹਿੰਦੂਆਂ ਦਾ ਮੁੰਡਾ, ਸਿੱਖਾਂ ਦਾ ਮੁੰਡਾ ਮਾਰਿਆ ਗਿਆ।
ਟੰਡਨ ਸਾਹਿਬ, ਅੱਜ ਅ, ਰਨ- ਕੰਗਨਾ ਰਣੌਤ ਵੱਲੋਂ ਮਾਫੀ ਮੰਗੀ ਗਈ ਹੈ, ਉਹਦੇ ਬਾਰੇ ਕੀ ਕਹੋਗੇ?
ਮੈਂ ਸੁਣਿਆ ਨਹੀਂ ਉਹਨੇ ਬੋਲੀ ਹੈ, ਮਾਫੀ ਕਾਹਦੀ ਮੰਗੀ ਹੈ।
ਅੱਛਾ, ਤੁਹਾਨੂੰ ਪਤਾ ਨਹੀਂ ਉਹਨਾਂ ਦੇ ਬਿਆਨ ਦਾ ਸਮਰਥਨ ਕਾਹਦਾ ਹੋ ਰਿਹਾ ਸੀ?
ਜਿਹੜਾ ਹੁਣ ਬਿਆਨ ਦਿੱਤਾ, ਮੈਨੂੰ ਨਹੀਂ ਪਤਾ ਉਹਨੇ ਕੀ ਬੋਲੀ ਹੈ, ਨਾ ਮੈਨੂੰ ਪਤਾ ਮਾਫੀ ਦਾ ਵੀ ਨਹੀਂ ਪਤਾ।
ਨਹੀਂ, ਕਿਵੇਂ ਦੇਖਦੇ ਹੋ ਕਿ ਬੀਜੇਪੀ ਵੀ ਜਦੋਂ ਉਹਨਾਂ ਦਾ ਵਿਰੋਧ ਕਰ ਰਹੀ ਹੈ, ਕਿਸਾਨਾਂ ਦੇ ਖਿਲਾਫ ਜਦੋਂ ਉਹ ਬੋਲੇ ਨੇ, ਬੀਜੇਪੀ ਵਿਰੋਧ ਕਰ ਰਹੀ ਹੈ, ਤਾਂ ਹੁਣ ਉਹਨਾਂ ਨੂੰ ਮਾਫੀ ਮੰਗਣੀ ਪਈ ਹੈ ਕੰਗਨਾ ਰਣੌਤ ਨੂੰ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਬੀਜੇਪੀ ਜਾਣੇ, ਕੰਗਣਾ ਜਾਣੇ।
ਅੱਛਾ, ਤੇ ਸ਼ਿਵ ਸੈਨਿਕ ਜਿਹੜੇ ਸਮਰਥਨ ਕਿਉਂ ਦਿੰਦੇ ਸੀ ਫਿਰ ਉਹਦੀ ਫਿਲਮ?
ਮੈਨੂੰ ਪਤਾ ਹੀ ਨਹੀਂ ਹੁਣ ਕੀ ਬੋਲੀ, ਮੈਂ ਝੂਠ ਨਹੀਂ ਕਹਾਂ, ਮੈਂ ਬਿਆਨ ਹੀ ਨਹੀਂ ਸੁਣਿਆ ਉਹਦਾ ਕੰਗਣਾ ਦਾ।
ਤੁਸੀਂ ਹੁਣ ਆਹ ਫਿਲਮ ਦਾ ਜੰਮ ਕੇ ਵਿਰੋਧ ਕਰੋਗੇ?
ਬਿਲਕੁਲ ਬਿਲਕੁਲ।
ਲੱਗਦਾ ਨਹੀਂ ਵੀ ਕਿ ਬਾਕੀ ਹੋਰ ਵੀ ਕਈ ਮੁੱਦੇ ਨੇ ਵਿਰੋਧ ਕਰਨ ਵਾਲੇ, ਤੁਸੀਂ ਉਹਨਾਂ ਤੇ ਕਿਉਂ ਨਹੀਂ ਖੜਦੇ ਫਿਰ?
ਹਰ ਮੁੱਦਾ ਚੱਕਦੇ ਅਸੀਂ ਲੋਕ ਤਾਂ, ਜਿਹੜਾ ਧਰਮ ਦਾ ਮੁੱਦਾ ਆਂਦਾ, ਦੇਸ਼ ਦਾ ਮੁੱਦਾ ਆਂਦਾ, ਸ਼ਿਵ ਸੈਨਾ ਹੀ ਚੱਕਦੀ, ਹੋਰ ਦੱਸੋ ਕਿਹੜੀ ਪਾਰਟੀ ਚੱਕਦੀ ਹੈ? ਬਾਕੀ ਰਾਜਨੀਤਿਕ ਪਾਰਟੀਆਂ ਤਾਂ ਅਹ, ਤਾਂ ਕਮਾਨ ਤੇ ਲੱਗੀਆਂ ਹੋਈਆਂ, ਪੈਸੇ ਕਮਾਉਣ ਨੂੰ ਲੱਗੀਆਂ ਹੋਈਆਂ।
ਤੇ ਸ਼ਿਵ ਸੈਨਿਕ ਨੂੰ ਹੀ ਸਭ ਤੋਂ ਜ਼ਿਆਦਾ ਭਰ ਭਰ ਕੇ ਗਾਲਾਂ ਸੁਣਨ ਨੂੰ ਮਿਲਦੀਆਂ ਕਮੈਂਟਾਂ 'ਚ।
ਚਲੋ ਲੋਕਾਂ ਦਾ ਕੰਮ ਹੈ, ਜਿਹੜੇ ਲੋਕ ਕੁਝ ਕੱਟੜਵਾਦੀ ਹੈ ਗਾਲਾਂ ਕੱਢਦੇ, ਕੱਢੀ ਜਾਣ।
ਸੋ ਤੁਸੀਂ ਦੇਖਿਆ ਕਿ ਅ, ਜਿਹੜੇ ਸ਼ਿਵ ਸੈਨਿਕ ਨੇ ਇੱਥੇ ਪੂਰੀ ਤਰ੍ਹਾਂ ਖ- ਅ, ਇਕੱਠੇ ਹੋਏ ਪਏ ਨੇ। ਅ, ਉਹਨਾਂ ਦੇ ਗੁਰੂ ਰੰਧਾਵਾ ਦੀ ਆਉਣ ਵਾਲੀ ਜਿਹੜੀ ਮੂਵੀ ਹੈ, ਉਹਦੇ ਪੋਸਟਰ ਜਿਹੜੇ ਸਾੜੇ ਗਏ ਨੇ, ਪੈਰਾਂ ਥੱਲੇ ਮਧੋਲੇ ਗਏ ਨੇ ਤੇ ਚੰਗੀ ਤਰ੍ਹਾਂ ਉਹਦਾ ਵਿਰੋਧ ਕੀਤਾ ਜਾ ਰਿਹਾ ਹੈ, ਕਿਉਂਕਿ ਫਿਲਮ ਦੇ ਵਿੱਚ ਉਸਦਾ ਕਿਰਦਾਰ ਹੈ, ਉਹਦਾ ਕਿਹਾ ਜਾ ਰਿਹਾ ਹੈ ਅਰੋੜਾ ਸਾਹਿਬ ਵੱਲੋਂ, ਬਾਕੀ ਸਾਰਿਆਂ ਵੱਲੋਂ, ਸ਼ਿਵ ਸੈਨਿਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਜਿਹੜਾ ਅ, ਗੁਰੂ ਰੰਧਾਵਾ ਦਾ ਪਾਕਿਸਤਾਨ ਪ੍ਰਤੀ ਪ੍ਰੇਮ ਜਿਹੜਾ ਜਾਗ ਰਿਹਾ ਹੈ, ਸੋ ਇਸ ਕਰਕੇ ਇਹ ਫਿਲਮ ਨਹੀਂ ਲੱਗਣ ਦਿੱਤੀ ਜਾ ਰਹੀ। ਤੁਸੀਂ ਇਹਨਾਂ ਦੇ ਕ- ਜਿਹੜੇ ਅ, ਵਿਚਾਰ ਨੇ, ਉਹਨਾਂ ਤੋਂ ਕਿੰਨੇ ਕੁ ਸਹਿਮਤ ਹੋ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ Great Punjab TV ਦੇ ਨਾਲ।